ਦੋਸਤੋ, ਸਰਦੀਆਂ ਦੇ ਵਿੱਚ ਅਸੀਂ ਕਈ ਵਾਰੀ ਵੇਖਦੇ ਹਾਂ ਕਿ ਮੋਬਾਈਲ ਫੋਨ ਕਾਫੀ ਸਲੋ ਚੱਲਣ ਲੱਗ ਜਾਂਦੇ ਹਨ, ਹੈਂਗ ਹੋਣ ਲੱਗ ਜਾਂਦੇ ਹਨ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਰਦੀਆਂ ਦੇ ਵਿੱਚ ਮੋਬਾਈਲ ਫੋਨ ਦੇ ਸਲੋ ਚੱਲਣ ਦੇ ਕਾਰਨ ਅਤੇ ਹੱਲ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਜਦੋਂ ਅਸੀਂ ਨਵਾਂ-ਨਵਾਂ ਮੋਬਾਈਲ ਫੋਨ ਖਰੀਦਦੇ ਹਾਂ ਤਾਂ ਬੜੇ ਆਰਾਮ ਨਾਲ ਫੋਨ ਚੱਲ ਰਿਹਾ ਹੁੰਦਾ ਹੈ, ਲੇਕਿਨ ਕੁਝ ਸਮੇਂ ਬਾਅਦ ਹੀ ਇਹ ਫੋਨ ਸਲੋ ਹੋਣ ਲੱਗ ਜਾਂਦੇ ਹਨ। ਖਾਸ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ, ਠੰਡ ਦੇ ਮੌਸਮ ਵਿੱਚ ਤਾਂ ਕਈ ਵਾਰ ਇੰਜ ਲੱਗਦਾ ਜਿਵੇਂ ਮੋਬਾਈਲ ਫੋਨ ਜਾਮ ਹੀ ਹੋ ਗਿਆ ਹੋਵੇ। ਤੁਹਾਡੇ ਨਾਲ ਵੀ ਇਹ ਕਈ ਵਾਰ ਹੋਇਆ ਹੋਵੇਗਾ। ਤਾਂ ਫਿਰ ਮੋਬਾਈਲ ਫੋਨ ਦੇ ਸਲੋ ਚੱਲਣ ਦੇ ਕੀ ਕੀ ਕਾਰਨ ਹੁੰਦੇ ਹਨ ਅਤੇ ਇਹਨਾਂ ਦਾ ਕੀ ਹੱਲ ਹੈ, ਆਪਾਂ ਦੋਵੇਂ ਗੱਲਾਂ ਨੂੰ ਨਾਲੋਂ ਨਾਲ ਲੈ ਕੇ ਚੱਲਦੇ ਹਾਂ ਅਤੇ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਹਮੇਸ਼ਾ ਇੰਟਰਨੈਟ ਦਾ ਡਾਟਾ ਔਨ ਰਹਿਣ ਦੇ ਨਾਲ ਵੀ ਮੋਬਾਈਲ ਫੋਨ ਸਲੋ ਹੋ ਜਾਂਦਾ ਹੈ। ਸੋ ਜਿਸ ਵਕਤ ਇੰਟਰਨੈਟ ਦੀ ਜ਼ਰੂਰਤ ਨਾ ਹੋਵੇ, ਉਸ ਵਕਤ ਮੋਬਾਈਲ ਦਾ ਡਾਟਾ ਬੰਦ ਕਰ ਲੈਣਾ ਚਾਹੀਦਾ ਹੈ। ਖਾਸ ਕਰਕੇ ਜਦੋਂ ਅਸੀਂ ਵਾਈਫਾਈ ਦੇ ਉੱਪਰ ਮੋਬਾਈਲ ਫੋਨ ਚਲਾ ਰਹੇ ਹੁੰਦੇ ਹਾਂ ਤਾਂ ਉਸ ਵਕਤ ਮੋਬਾਈਲ ਦਾ ਇੰਟਰਨਲ ਇੰਟਰਨੈਟ ਡਾਟਾ ਬੰਦ ਰੱਖ ਲੈਣਾ ਚਾਹੀਦਾ ਹੈ। ਘੱਟ ਇੰਟਰਨੈਟ ਦੀ ਕਵਰੇਜ ਵਾਲੀ ਥਾਂ ਤੇ ਵੀ ਮੋਬਾਈਲ ਫੋਨ ਸਲੋ ਹੋਣ ਲੱਗਦੇ ਹਨ, ਕਿਉਂਕਿ ਉਸ ਵਕਤ ਮੋਬਾਈਲ ਦਾ ਇੰਟਰਨੈਟ ਦੀ ਕਵਰੇਜ ਲੈਣ ਦੇ ਲਈ ਮੋਬਾਈਲ ਫੋਨ ਦੇ ਉੱਪਰ ਲੋਡ ਪੈਣ ਲੱਗ ਜਾਂਦਾ ਹੈ। ਸੋ ਅਜਿਹੇ ਤੋਂ ਬਚਣ ਦੇ ਲਈ ਜੇਕਰ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਦੋ ਸਿੰਮ ਹਨ ਅਤੇ ਦੋਨਾਂ ਦੇ ਉੱਪਰ ਇੰਟਰਨੈਟ ਡਾਟਾ ਮੌਜੂਦ ਹੈ, ਤਾਂ ਫਿਰ ਆਪਣੇ ਮੋਬਾਈਲ ਦਾ ਡਾਟਾ ਆਟੋ ਸਵਿਚ ਮੋਡ ਦੇ ਉੱਪਰ ਰੱਖਣਾ ਚਾਹੀਦਾ ਹੈ। ਜੇਕਰ ਮੋਬਾਈਲ ਫੋਨ ਦਾ ਸੌਫਟਵੇਅਰ ਅਪਡੇਟ ਨਾ ਹੋਵੇ ਤਾਂ ਵੀ ਮੋਬਾਈਲ ਫੋਨ ਸਲੋ ਹੋ ਸਕਦੇ ਹਨ ਅਤੇ ਹੈਂਗ ਹੋ ਸਕਦੇ ਹਨ। ਸੋ ਜਦੋਂ ਵੀ ਮੋਬਾਈਲ ਫੋਨ ਕੰਪਨੀ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਸੌਫਟਵੇਅਰ ਦੀ ਅਪਡੇਸ਼ਨ ਭੇਜਦੀ ਹੈ, ਤਾਂ ਫਿਰ ਤੁਹਾਨੂੰ ਤੁਰੰਤ ਆਪਣੇ ਮੋਬਾਈਲ ਫੋਨ ਨੂੰ ਅਪਡੇਟ ਕਰ ਲੈਣਾ ਚਾਹੀਦਾ ਹੈ। ਤੁਹਾਡੇ ਮੋਬਾਈਲ ਫੋਨ ਦੇ ਵਿੱਚ ਐਪਲੀਕੇਸ਼ਨਾਂ ਦਾ ਵਰਜਨ ਪੁਰਾਣਾ ਹੋਣ ਦੇ ਨਾਲ ਵੀ ਤੁਹਾਡਾ ਮੋਬਾਈਲ ਫੋਨ ਸਲੋ ਹੋ ਸਕਦਾ ਹੈ। ਸੋ ਸਮੇਂ-ਸਮੇਂ ਦੇ ਉੱਪਰ ਆਪਣੀ ਐਪਲੀਕੇਸ਼ਨਾਂ ਨੂੰ ਅਪ ਟੂ ਡੇਟ ਕਰ ਲੈਣਾ ਚਾਹੀਦਾ ਹੈ ਅਤੇ ਤੁਸੀਂ ਭਾਰੀ ਅਤੇ ਵੱਡੀ ਐਪਲੀਕੇਸ਼ਨਾਂ ਦੇ ਲਾਈਟ ਵਰਜਨ ਦੀ ਵੀ ਵਰਤੋਂ ਕਰ ਸਕਦੇ ਹੋ। ਮੋਬਾਈਲ ਫੋਨ ਦੇ ਵਿੱਚ ਕੈਸ਼ੇ ਜਮ੍ਹਾਂ ਹੋ ਜਾਣ ਦੇ ਨਾਲ ਵੀ, ਜੰਕ ਫਾਈਲਾਂ ਜਮ੍ਹਾਂ ਹੋ ਜਾਣ ਦੇ ਨਾਲ ਵੀ ਮੋਬਾਈਲ ਫੋਨ ਸਲੋ ਹੋਣ ਲੱਗਦੇ ਨੇ। ਸੋ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾ ਕੇ, ਸਟੋਰੇਜ ਦੇ ਵਿੱਚ ਜਾ ਕੇ ਕੈਸ਼ੇ ਫਾਈਲਾਂ ਨੂੰ ਡਿਲੀਟ ਕਰਦੇ ਰਹਿਣਾ ਚਾਹੀਦਾ ਹੈ। ਇਸੇ ਤਰ੍ਹਾਂ ਮੋਬਾਈਲ ਮੈਨੇਜਰ ਦੇ ਵਿੱਚ ਜਾ ਕੇ ਤੁਸੀਂ ਜੰਕ ਫਾਈਲਾਂ ਨੂੰ ਵੀ ਸਮੇਂ-ਸਮੇਂ ਦੇ ਉੱਪਰ ਕਲੀਨ ਕਰਦੇ ਰਿਹਾ ਕਰੋ। ਮੋਬਾਈਲ ਫੋਨ ਦੀ ਸਟੋਰੇਜ ਭਰ ਜਾਣ ਦੇ ਨਾਲ ਵੀ ਮੋਬਾਈਲ ਫੋਨ ਸਲੋ ਹੋ ਸਕਦਾ ਹੈ, ਹੈਂਗ ਹੋ ਸਕਦਾ ਹੈ। ਸੋ ਅਣਲੋੜੀਂਦੀਆਂ ਫੋਟੋਆਂ, ਫਾਈਲਾਂ ਜਾਂ ਵੀਡੀਓ ਕੋਈ ਵੀ ਚੀਜ਼ ਹੈਗੀ, ਤੁਸੀਂ ਉਸ ਨੂੰ ਡਿਲੀਟ ਕਰ ਦਿਆ ਕਰੋ। ਮੇਰੇ ਹਿਸਾਬ ਦੇ ਨਾਲ ਤਾਂ ਅੱਸੀ ਫੀਸਦੀ ਤੋਂ ਜ਼ਿਆਦਾ ਤੁਹਾਡੇ ਮੋਬਾਈਲ ਫੋਨ ਦੀ ਸਟੋਰੇਜ ਭਰੀ ਹੀ ਨਹੀਂ ਹੋਣੀ ਚਾਹੀਦੀ। ਜੇਕਰ ਫੋਨ ਦੀ ਬੈਟਰੀ ਦੀ ਚਾਰਜਿੰਗ ਘੱਟ ਹੋ ਜਾਵੇ ਤਾਂ ਵੀ ਮੋਬਾਈਲ ਫੋਨ ਸਲੋ ਹੋ ਸਕਦਾ ਹੈ। ਸੋ ਹਮੇਸ਼ਾ ਤੁਹਾਡੇ ਮੋਬਾਈਲ ਫੋਨ ਦੀ ਬੈਟਰੀ ਦੀ ਸਥਿਤੀ ਅਤੇ ਚਾਰਜਿੰਗ ਦੀ ਸਥਿਤੀ ਬਿਹਤਰ ਹੀ ਰਹਿਣੀ ਚਾਹੀਦੀ ਹੈ। ਫੋਨ ਦੀ ਸਕਰੀਨ ਦੀ ਬ੍ਰਾਈਟਨੈਸ ਨੂੰ ਵੀ ਆਟੋ ਆਪਟੀਮਾਈਜੇਸ਼ਨ ਜਾਂ ਫਿਰ ਆਟੋ ਮੋਡ ਦੇ ਉੱਪਰ ਰੱਖਣਾ ਚਾਹੀਦਾ ਹੈ। ਇਸ ਨਾਲ ਤੁਹਾਡੀ ਅੱਖਾਂ ਦੇ ਉੱਪਰ ਵੀ ਵਾਧੂ ਦਬਾਅ ਨਹੀਂ ਪਵੇਗਾ ਅਤੇ ਫੋਨ ਦੇ ਹੈਂਗ ਹੋਣ ਦੀ ਸਮੱਸਿਆ ਵੀ ਘਟਦੀ ਹੈ।
ਇੱਕੋ ਸਮੇਂ ਦੇ ਵਿੱਚ ਫੋਨ ਦੇ ਵਿੱਚ ਕਈ ਐਪਲੀਕੇਸ਼ਨਾਂ ਦੇ ਖੁੱਲ੍ਹੇ ਹੋਣ ਦੇ ਕਰਕੇ ਵੀ ਫੋਨ ਸਲੋ ਹੋ ਜਾਂਦਾ ਹੈ, ਹੈਂਗ ਹੋਣ ਲੱਗ ਜਾਂਦਾ ਹੈ। ਸੋ ਇਸ ਦੇ ਲਈ ਤੁਸੀਂ ਜਿਸ ਐਪਲੀਕੇਸ਼ਨ ਦੀ ਵਰਤੋਂ ਕਰ ਰਹੇ ਹੋ, ਉਸ ਨੂੰ ਛੱਡ ਕੇ ਬਾਕੀ ਐਪਲੀਕੇਸ਼ਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਜੇਕਰ ਫੋਨ ਕਾਫੀ ਧੀਮਾ ਚੱਲ ਰਿਹਾ ਹੈ ਤਾਂ ਫਿਰ ਫੋਨ ਨੂੰ ਰੀਸਟਾਰਟ ਵੀ ਕੀਤਾ ਜਾ ਸਕਦਾ ਹੈ, ਜਾਂ ਫਿਰ ਤੁਸੀਂ ਫੋਨ ਨੂੰ ਸਵਿਚ ਆਫ ਕਰਕੇ ਦੁਬਾਰਾ ਤੋਂ ਔਨ ਕਰ ਸਕਦੇ ਹੋ। ਮੋਬਾਈਲ ਫੋਨ ਦੀ ਲਗਾਤਾਰ ਵਰਤੋਂ ਕਰਦੇ ਰਹਿਣ ਦੇ ਨਾਲ ਵੀ ਮੋਬਾਈਲ ਫੋਨ ਸਲੋ ਹੋ ਜਾਂਦਾ ਹੈ ਅਤੇ ਹੈਂਗ ਹੋਣ ਲੱਗ ਜਾਂਦਾ ਹੈ। ਸੋ ਸਮੇਂ-ਸਮੇਂ ਦੇ ਉੱਪਰ ਆਪਣੇ ਮੋਬਾਈਲ ਫੋਨ ਨੂੰ ਅਤੇ ਆਪਣੇ ਆਪ ਨੂੰ ਰੈਸਟ ਜ਼ਰੂਰ ਦਿਆ ਕਰੋ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਟਿਪਸ ਪਸੰਦ ਆਏ ਹੋਣਗੇ ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦਿੱਤਾ ਹੋਵੇਗਾ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।